Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ shambhu border ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਜਿੱਥੇ ਇੱਕ ਪਾਸੇ ਖਨੌਰੀ ਬਾਰਡਰ ਤੇ ਪੁਲਿਸ ਦਾ ਆਪਰੇਸ਼ਨ ਚੱਲ ਰਿਹਾ ਔਰ ਦੂਜੇ ਪਾਸੇ ਪੈਰਲਲੀ ਸ਼ੰਭੂ ਬਾਰਡਰ ਦੇ ਉੱਪਰ ਵੀ ਪੁਲਿਸ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ। ਸਟੇਜ ਦੇ ਉੱਪਰ ਪੁਲਿਸ ਪਹੁੰਚ ਗਈ ਹੈ। ਜੀ ਹਾਂ, ਦੱਸ ਦਈਏ ਕਿ ਸਟੇਜ ਦੇ ਉੱਪਰ ਪੁਲਿਸ ਪਹੁੰਚ ਚੁੱਕੀ ਹੈ। ਸ਼ੰਭੂ ਬਾਰਡਰ ਦੀ ਪੱਟ ਕੇ ਸੁੱਟਤੀ ਹੈ ਸਟੇਜ ਔਰ ਉਸ ਤੋਂ ਬਾਅਦ ਲਗਾਤਾਰ ਜਿਹੜੇ ਕਿਸਾਨ ਉੱਥੇ ਹੈਗੇ ਆ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਰਿਹਾ ਲਿਆ ਜਾ ਰਿਹਾ ਹੈ ਔਰ ਨਾਲ ਪੁਲਿਸ ਪਹਿਲਾਂ ਅਪੀਲ ਕਰ ਚੁੱਕੀ ਹੈ ਕਿ ਭਾਈ ਆਪੋ ਆਪਣੇ ਜਿਹੜਾ ਤੁਸੀਂ ਆਪੋ ਆਪਣੇ ਜਿਹੜੇ ਇੱਥੋਂ ਚੁੱਕ ਕੇ ਸਾਰਾ ਸਮਾਨ ਸਾਡੇ ਨਾਲ ਚੱਲੋ, ਸਾਡੇ ਨਾਲ ਸਹਿਯੋਗ ਕਰੋ, ਪਰ ਜੇ ਕੋਈ ਸਹਿਯੋਗ ਨਹੀਂ ਕਰੇਗਾ, ਜੇ ਕੋਈ ਜਿਹੜਾ ਸਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਫਿਰ ਸਾਡੇ ਨਾਲ ਕੋਈ ਖੈਬੜਨ ਦੀ ਕੋਸ਼ਿਸ਼ ਕਰੇਗਾ ਤਾਂ ਅਸੀਂ ਉਸ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ। ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਪੁਲਿਸ ਪਹੁੰਚੀ ਹੋਈ ਹੈ। ਜੀ ਹਾਂ, ਦੱਸ ਦੇ ਕਿ ਸ਼ੰਭੂ ਔਰ ਖਨੌਰੀ ਬਾਰਡਰ ਦੇ ਉੱਪਰ ਪੁਲਿਸ ਦਾ ਸਖਤ ਪਹਿਰਾ, ਸ਼ੰਭੂ ਬਾਰਡਰ ਦੀ ਸਟੇਜ ਤੱਕ ਪਹੁੰਚ ਗਈ ਹੈ ਔਰ ਸਟੇਜ ਨੂੰ ਪੱਟ ਦਿੱਤਾ ਗਿਆ। ਜਿੰਨੇ ਹੋਰਡਿੰਗ, ਜਿੰਨੇ ਉੱਤੇ ਜਿਹੜਾ ਪੁਲਿਸ ਪੁਲਿਸ ਦੇ ਵੱਲੋਂ ਜਿਹੜਾ ਕੱਲੇ ਕੱਲੇ ਮੁਲਾਜ਼ਮ ਦੇ ਵੱਲੋਂ ਉੱਥੇ ਜਾ ਕੇ ਸਟੇਜ ਨੂੰ ਪੱਟ ਦਿੱਤਾ ਗਿਆ ਔਰ ਸਟੇਜ ਤੇ ਜੋ ਵੀ ਕੁਝ ਲੱਗਿਆ ਸੀ, ਜੋ ਵੀ ਉੱਤੇ ਬੋਰਡ ਵਗੈਰਾ ਲੱਗੇ ਸੀ, ਸਾਰੇ ਪੱਟ ਕੇ ਸੁੱਟ ਦਿੱਤੇ ਗਏ ਔਰ ਪੁਲਿਸ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਔਰ ਖਨੌਰੀ ਬਾਰਡਰ ਤੇ ਤਾਇਨਾਤ ਆ। ਤਾਂ ਵੀਡੀਓ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਵੀਡੀਓ ਤੁਹਾਨੂੰ ਦਿਖਾ ਰਹੇ ਆ। ਇਹਦੇ ਵਿੱਚ ਹੀ ਖਨੌਰੀ ਬਾਰਡਰ ਦੀ ਵੀਡੀਓ ਵੀ ਦਿਖਾ ਰਹੇ ਆ, ਇਹਦੇ ਵਿੱਚ ਹੀ ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਦੀ ਵੀਡੀਓ ਵੀ ਦਿਖਾ ਰਹੇ ਆ। ਤਾਂ ਸਟੇਜ ਜਿਹੜੀ ਹੈ ਉਹ ਪੱਟ ਦਿੱਤੀ ਗਈ ਆ ਔਰ ਅੱਜ ਰਾਤ ਨੂੰ ਵੱਡਾ ਐਕਸ਼ਨ ਸ਼ੁਰੂ ਹੋ ਗਿਆ ਹੈ ਪੁਲਿਸ ਦਾ। ਤਾਂ ਸ਼ੰਭੂ ਔਰ ਖਨੌਰੀ ਬਾਰਡਰ ਤੇ ਬੇਹੱਦ ਤਕੜਾ ਐਕਸ਼ਨ ਪੁਲਿਸ ਦਾ ਦੇਖਣ ਨੂੰ ਮਿਲ ਰਿਹਾ। ਜਿਹਾਂ ਦੱਸ ਦਈਏ ਕਿ ਕਿਸਾਨਾਂ ਨੂੰ ਪਹਿਲਾਂ ਅਪੀਲ ਕੀਤੀ ਗਈ ਕਿ ਭਾਈ ਜਿਹੜੇ ਸ਼ਾਂਤੀ ਦੇ ਨਾਲ ਸਾਡੇ ਨਾਲ ਆਉਣਾ ਚਾਹੁੰਦੇ ਆ ਉਹ ਸ਼ਾਂਤੀ ਨਾਲ ਆ ਸਕਦੇ ਆ, ਪਰ ਜੇ ਕੋਈ ਤੇਜ਼ ਬਣਨ ਦੀ ਕੋਸ਼ਿਸ਼ ਕਰੂਗਾ, ਜੇ ਕੋਈ ਸ਼ਰਾਰਤੀ ਅਨਸਰ ਜਿਹੜਾ ਖਰਾਬ ਕਰਨ ਦੀ ਮਾਹੌਲ ਕੋਸ਼ਿਸ਼ ਕਰੂਗਾ ਤਾਂ ਅਸੀਂ ਉਹ ਚੀਜ਼ਾਂ ਨਹੀਂ ਹੋਣ ਦਿਆਂਗੇ। ਚਾਰੇ ਪਾਸੇ ਹੂਟਰ ਵਾਲੀਆਂ ਗੱਡੀਆਂ, ਜਿਪਸੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਹੋਣੀਆਂ ਤੁਹਾਨੂੰ। ਪੂਰਾ ਪਟਿਆਲਾ ਰੋਡ ਜਿਹੜਾ ਐਨ ਐਚ ਸੱਤ ਪੂਰਾ ਭਰਿਆ ਪਿਆ ਪੁਲਿਸ ਦੇ ਨਾਲ, ਨਫਰੀ ਦੇ ਨਾਲ। ਨਾਲ ਹੀ ਜੇ ਕੋਈ ਪੁਲਿਸ ਨੇ ਕਿਹਾ ਕਿ ਜੇ ਸਾਨੂੰ ਕੋਈ ਸਹਿਯੋਗ ਨਹੀਂ ਕਰੇਗਾ, ਜੇ ਕੋਈ ਇਹ ਚਾਹੇਗਾ ਕਿ ਅਸੀਂ ਪੁਲਿਸ ਦੇ ਨਾਲ ਜਿਹੜਾ ਖੈਬੜਨ ਦੀ ਕੋਸ਼ਿਸ਼ ਕਰਾਂਗੇ, ਸਾਨੂੰ ਤੁਸੀਂ ਸਵਾਲ ਪੁੱਛ ਸਕਦੇ ਹੋ, ਪਰ ਸਾਨੂੰ ਜਿਹੜਾ ਤੰਗ ਪਰੇਸ਼ਾਨ ਜੇ ਕਿਸੇ ਨੇ ਕਰਨ ਦੀ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬਖਸ਼ਿਆ ਨਹੀਂ ਜਾਊਗਾ। ਕੱਲਾ ਕੱਲਾ ਕਿਸਾਨ ਚੱਕਿਆ ਜਾ ਰਿਹਾ ਸ਼ੰਭੂ ਔਰ ਖਨੌਰੀ ਬਾਰਡਰ ਤੋਂ, ਬੱਸਾਂ ਦੇ ਵਿੱਚ, ਕਾਰਾਂ ਦੇ ਵਿੱਚ, ਜਿਪਸੀਆਂ ਦੇ ਵਿੱਚ ਲੈ ਕੇ ਜਾਇਆ ਗਿਆ ਜਾ ਰਿਹਾ। ਕਿਸੇ ਨੂੰ ਬਹਾਦਰਗੜ੍ਹ ਲੈ ਕੇ ਗਏ ਨੇ। ਬਹਾਦਰਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਥੋੜੀ ਦੇਰ ਦੇ ਵਿੱਚ। pro punjab tv ਦੇ ਨਾਲ ਤੁਸੀਂ ਲਗਾਤਾਰ ਜੁੜੇ ਰਹੋ। ਕੱਲੀ ਕੱਲੀ ਅਪਡੇਟ ਪੂਰੇ ਆਪਰੇਸ਼ਨ ਤੇ pro punjab tv ਤੁਹਾਨੂੰ ਦਿਖਾਉਂਦਾ ਰਹੂਗਾ। ਨਾਲ ਨਾਲ ਸ਼ੇਅਰ ਕਰੀ ਚੱਲੋ, ਨਾਲ ਨਾਲ ਸ਼ੇਅਰ ਵੀ ਕਰੀ ਚੱਲੋ, ਕਿਉਂਕਿ ਬਹੁਤ ਸਾਰੇ ਲੋਕ ਸੋਚ ਰਹੇ ਕਿ ਨੈਟ ਜਿੱਥੇ ਨਹੀਂ ਚੱਲ ਰਿਹਾ ਤਾਂ ਉੱਥੋਂ ਦੀ ਵਿਜ਼ੂਅਲ ਅਸੀਂ ਦੇਖੀਏ ਕਿਵੇਂ, ਕਿਉਂਕਿ ਲੋਕ ਦੇਖਣਾ ਚਾਹੁੰਦੇ ਆ, ਨੈਟ ਨਹੀਂ ਚੱਲ ਰਿਹਾ। ਕੁਝ ਕੁ ਲੋਕ ਇਹ ਵੀ ਨੇ ਜੋ ਕਿ ਰਸਤਾ ਖੁਲਾਉਣ ਦੇ ਹੱਕ ਦੇ ਵਿੱਚ ਨੇ, ਕਿਉਂਕਿ ਵਪਾਰੀ ਵਰਗ ਜਿਹੜਾ ਇੱਕ ਪਾਸੇ ਕਹਿੰਦਾ ਰਹਿੰਦਾ ਕਿ ਸਾਨੂੰ ਵਪਾਰ ਤਾਂ ਹੀ ਚੱਲੇਗਾ ਜੇ ਰਾਹ ਜਿਹੜੇ ਨੇ ਖੁੱਲੇ ਹੋਣਗੇ, ਕਿਉਂਕਿ ਬਹੁਤ ਸਾਰੀਆਂ ਬਹਿਸ ਹੁੰਦੀਆਂ ਹੋਈਆਂ ਤੁਸੀਂ ਦੇਖਦੇ ਹੋਵੋਗੇ ਜਦੋਂ ਸਾਰਾ ਕੁਝ ਹੁੰਦਾ ਹੈ। ਤਾਂ ਦੱਸ ਦਈਏ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤਾਂ ਬਹਾਦਰਗੜ੍ਹ ਦੀਆਂ ਵੀਡੀਓ ਤੁਹਾਨੂੰ ਦਿਖਾਵਾਂਗੇ, ਜਿੱਥੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਪੁਲਿਸ ਦੇ ਵੱਲੋਂ ਭਰ ਭਰ ਕੇ ਲਿਆਂਦੇ ਜਾ ਰਹੇ ਨੇ ਕਿਸਾਨ। ਜੀ ਹਾਂ, ਦੱਸ ਦਈਏ ਕਿ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਪਟਿਆਲਾ ਦੇ ਬਹਾਦਰਗੜ੍ਹ ਤੋਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਤਾਂ ਲਗਾਤਾਰ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹਾਂਗੇ। ਪਰ ਆਹ ਤਸਵੀਰ ਦੇਖੋ ਤੁਸੀਂ, ਸ਼ੰਭੂ ਬਾਰਡਰ ਦੀ ਸਟੇਜ ਪੱਟ ਦਿੱਤੀ ਹੈਗੀ, ਸਟੇਜ ਪੱਟ ਦਿੱਤੀ ਹੈ ਸ਼ੰਭੂ ਬਾਰਡਰ ਦੀ, ਔਰ ਖਨੌਰੀ ਬਾਰਡਰ ਦੇ ਉੱਪਰ ਜੋ ਮਾਹੌਲ ਬਣਿਆ ਉਹ ਵੀ ਤੁਸੀਂ ਦੇਖ ਸਕਦੇ ਹੋ। ਡੀਆਈਜੀ ਮਨਦੀਪ ਸਿੱਧੂ ਦੇ ਵੱਲੋਂ ਪੂਰਾ ਆਪਰੇਸ਼ਨ ਸਾਂਭਿਆ ਗਿਆ, ਉਹਨਾਂ ਦੇ ਵੱਲੋਂ ਸਾਰੀ ਗੱਲ ਜਿਹੜੀ ਹੈ ਡਿਟੇਲ ਨਾਲ ਰੱਖੀ ਗਈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਨਾਲ ਨਾਲ ਤਾਂ ਹੀ ਕਹਿ ਰਿਹਾ ਕਿ ਸ਼ੇਅਰ ਕਰੀ ਚੱਲੋ, ਕਿਉਂਕਿ ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਬੈਠੇ ਨੇ। ਹਾਲਾਂਕਿ ਨੈਟ ਦੀਆਂ ਸੇਵਾਵਾਂ ਬੰਦ ਨੇ, ਸ਼ੰਭੂ ਬਾਰਡਰ ਤੇ ਵੀ ਇੰਟਰਨੈਟ ਬੰਦ ਹੈ, ਖਨੌਰੀ ਬਾਰਡਰ ਤੇ ਵੀ ਇੰਟਰਨੈਟ ਬੰਦ ਹੈ। ਪਰ ਸਰਕਾਰ ਨੇ ਇਹ ਵੀ ਗੱਲ ਕਹੀ ਹੈ, ਸਰਕਾਰ ਨੇ ਅੱਜ ਇਹ ਵੀ ਗੱਲ ਕਹੀ ਸੀ, ਸੂਤਰਾਂ ਦੇ ਹਵਾਲੇ ਤੋਂ ਖਬਰਾਂ ਜੋ ਮੀਟਿੰਗ ਦੇ ਵਿੱਚੋਂ ਨਿਕਲ ਕੇ ਆਈਆਂ ਕਿ ਭਾਈ ਅਸੀਂ ਇਹ ਗੱਲ ਰੱਖੀ ਸੀ ਕਿਸਾਨਾਂ ਦੇ ਅੱਗੇ, ਆਗੂਆਂ ਦੇ ਅੱਗੇ ਮੀਟਿੰਗ ਦੇ ਵਿੱਚ ਕਿ ਨਾਲ ਦੀ ਨਾਲ ਤੁਸੀਂ ਜਿਹੜਾ ਹੈਗਾ ਰਸਤੇ ਖੋਲ੍ਹਣ ਦੇ ਉੱਪਰ ਵਿਚਾਰ ਕਰੋ, ਰਸਤਿਆਂ ਨੂੰ ਖੋਲ੍ਹਿਆ ਜਾਵੇ, ਕਿਉਂਕਿ ਵਪਾਰੀ ਵਰਗ ਬਹੁਤ ਔਖਾ ਹੈ। ਇਹ ਗੱਲ ਪੰਜਾਬ ਸਰਕਾਰ ਦੇ ਵੱਲੋਂ ਰੱਖੀ ਗਈ। ਪਰ ਦੂਜੇ ਪਾਸੇ ਕਿਸਾਨਾਂ ਦਾ ਤਰਕ ਸੀ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਅਸੀਂ ਰਸਤੇ ਨਹੀਂ ਖੋਲਾਂਗੇ, ਔਰ ਸਾਡਾ ਜਿਹੜਾ ਇਹ ਲੋਕਤਾਂਤਰਿਕ ਹੱਕ ਹੈ ਕਿ ਅਸੀਂ ਜਿਹੜਾ ਇੱਥੇ ਰਹੀਏ, ਅਸੀਂ ਇੱਥੇ ਬੈਠੀਏ, ਸ਼ਾਂਤੀਪੂਰਵਕ ਆਪਦਾ ਧਰਨਾ ਪ੍ਰਦਰਸ਼ਨ ਕਰੀਏ। ਪਰ ਉਸ ਤੋਂ ਬਾਅਦ ਜਿਵੇਂ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਾਇਆ ਗਿਆ, ਆਹ ਦੇਖ ਸਕਦੇ ਹੋ ਤਸਵੀਰਾਂ, ਬਹਾਦਰਗੜ੍ਹ ਦੇ ਕਮਾਂਡੋ ਜਿਹੜਾ ਕਮਾਂਡੋ ਕੰਪਲੈਕਸ ਬਣਿਆ ਹੋਇਆ ਉੱਥੇ ਲੈ ਕੇ ਜਾਇਆ ਜਾ ਰਿਹਾ ਕਿਸਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਬੱਸਾਂ ਦੀਆਂ ਬੱਸਾਂ ਭਰ ਭਰ ਕੇ ਔਰ ਕਾਰਾਂ ਭਰ ਭਰ ਕੇ ਲੈ ਕੇ ਜਾਇਆ ਜਾ ਰਿਹਾ ਹੈ ਕਿਸਾਨਾਂ ਨੂੰ। ਬਹਾਦਰਗੜ੍ਹ ਦਾ ਕਮਾਂਡੋ ਟ੍ਰੇਨਿੰਗ ਸੈਂਟਰ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੇ ਵਿੱਚ। ਤਾਂ ਦੂਜੇ ਪਾਸੇ ਸ਼ੰਭੂ ਬਾਰਡਰ ਦੀ ਸਟੇਜ ਪੱਟਤੀ ਹੈ, ਸ਼ੰਭੂ ਬਾਰਡਰ ਤੋਂ ਜਿੰਨੇ ਜਾਣੇ ਬੈਠੇ ਸੀ ਉਹ ਵੀ ਉੱਥੋਂ ਚੱਕ ਲਏ ਗਏ ਨੇ। ਔਰ ਜੇ ਕੋਈ ਤੁਹਾਨੂੰ ਦੱਸ ਦਈਏ ਕਿ ਸ਼ਰਾਰਤੀ ਅਨਸਰ ਵਿੱਚ, ਕਿਉਂਕਿ ਇਹੋ ਜਿਹਾ ਬਹੁਤ ਸਮਾਂ ਹੁੰਦਾ ਕਿ ਮੌਕਾ ਲੱਭ ਲੈਂਦੇ ਨੇ, ਕਈ ਵਾਰ ਆਪਣਿਆਂ ਦੇ ਵਿੱਚੋਂ ਹੀ ਕੋਈ ਇਹੋ ਜਿਹੇ ਪੈਦਾ ਹੋ ਜਾਂਦੇ ਆ, ਪਰ ਉਹਨਾਂ ਨੂੰ ਲੈ ਕੇ ਡੀਆਈਜੀ ਮਨਦੀਪ ਸਿੱਧੂ ਉਹਨਾਂ ਦੇ ਵੱਲੋਂ ਸਖਤ ਵਾਰਨਿੰਗ ਦਿੱਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਭਾਈ ਜੇ ਕੋਈ ਇੱਥੇ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਅਸੀਂ ਪੂਰੀ ਤਿਆਰੀ ਦੇ ਨਾਲ ਆਏ ਹਾਂ, ਅਸੀਂ ਪਿੱਛੇ ਮੁੜਨ ਵਾਲੇ ਨਹੀਂ, ਜਦੋਂ ਤੱਕ ਰਸਤਾ ਨਹੀਂ ਖੁੱਲਦਾ ਅਸੀਂ ਇੱਥੋਂ ਜਾਣ ਵਾਲੇ ਨਹੀਂ। ਹਾਲਾਂਕਿ ਵਿਰੋਧੀ ਪਾਰਟੀਆਂ ਦੇ ਲੀਡਰ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਇਸ ਕਿਸਾਨਾਂ ਦੇ ਉੱਪਰ ਜਿਹੜਾ ਐਕਸ਼ਨ ਹੋਇਆ ਇਹ ਐਕਸ਼ਨ ਨਹੀਂ ਹੋਣਾ ਚਾਹੀਦਾ ਸੀ, ਇਹ ਧੱਕਾ ਹੋ ਰਿਹਾ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਲੀਡਰਸ਼ਿਪ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਉਹ ਕਹਿ ਰਹੇ ਨੇ ਕਿ ਰਸਤੇ ਖੁਲਾਉਣ ਦੇ ਲਈ ਅਸੀਂ ਇਹ ਸਾਰਾ ਕੁਝ ਕੀਤਾ, ਕਿਉਂਕਿ ਰਸਤੇ ਬੰਦ ਸੀ ਪੰਜਾਬ ਦੇ, ਚਾਹੇ ਸ਼ੰਭੂ ਬਾਰਡਰ ਲਗਾ ਲਓ, ਖਨੌਰੀ ਬਾਰਡਰ ਲਗਾ ਲਓ, ਪਿਛਲੇ ਇੱਕ ਸਾਲ ਤੋਂ ਸਾਰਾ ਕੁਝ ਬੰਦ ਸੀ, ਜਿਹਦੇ ਕਰਕੇ ਇਕਨੋਮਿਕਲੀ ਕਹਿ ਲਓ, ਫਾਈਨੈਂਸ਼ੀਅਲੀ ਕਹਿ ਲਓ, ਪੰਜਾਬ ਨੂੰ ਬਹੁਤ ਜ਼ਿਆਦਾ ਲੋਸ ਹੋ ਰਿਹਾ ਸੀ। ਇਹ ਪੰਜਾਬ ਸਰਕਾਰ ਦਾ ਤਰਕ ਹੈ, ਪੰਜਾਬ ਦੇ ਲੀਡਰਾਂ ਦਾ ਲੀਡਰਸ਼ਿਪ ਦਾ ਤਰਕ ਹੈ, ਜਿਹੜੀ ਪਾਰਟੀ ਸੱਤਾ ਦੇ ਵਿੱਚ ਆ ਉਹਨਾਂ ਦਾ ਤਰਕ ਹੈ। ਉਹ ਦੂਜੇ ਪਾਸੇ ਵਿਰੋਧੀ ਪਾਰਟੀ ਲਗਾਤਾਰ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ। ਪਰ ਇੱਕ ਵਾਰ ਖਬਰ ਤੇ ਤੁਸੀਂ ਦੇਖ ਸਕਦੇ ਹੋ ਆ ਜਾਂਦੇ ਸ਼ੰਭੂ ਔਰ ਖਨੌਰੀ ਬਾਰਡਰ ਤੇ ਪੁਲਿਸ ਦਾ ਤਕੜਾ ਐਕਸ਼ਨ ਦੇਖਣ ਨੂੰ ਮਿਲ ਰਿਹਾ। ਜੀ ਹਾਂ, ਦੱਸ ਕਿ ਬਹੁਤ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਪੂਰਾ ਇਹ ਦੇਖ ਸਕਦੇ ਹੋ ਕਿਸਾਨਾਂ ਨੂੰ ਭਰ ਭਰ ਕੇ ਲੈ ਕੇ ਜਾਇਆ ਜਾ ਰਿਹਾ ਹੈਗਾ। ਕਿਸਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈਗਾ। ਕਮਾਂਡੋ ਕੰਪਲੈਕਸ ਔਰ ਤਮਾਮ ਜਗ੍ਹਾ ਦੇ ਉੱਪਰ ਜਿੱਥੇ ਜਿੱਥੇ ਜਗ੍ਹਾ ਰੱਖੀ ਗਈ ਹੈ, ਕਿਉਂਕਿ ਪੁਲਿਸ ਦੇ ਵੱਲੋਂ ਪਹਿਲਾਂ ਸਾਰੇ ਪ੍ਰਬੰਧ ਕੀਤੇ ਗਏ ਨੇ ਔਰ ਇਸੇ ਪ੍ਰਬੰਧ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਸਾਰੇ ਲੈ ਕੇ ਜਾਇਆ ਗਿਆ ਹੈਗਾ ਪੁਲਿਸ ਦੇ ਵੱਲੋਂ। ਬਹਾਦਰਗੜ੍ਹ ਜਿਹੜਾ ਕਮਾਂਡੋ ਸੈਂਟਰ ਹੈ ਉੱਥੇ ਵੀ ਲੈ ਕੇ ਜਾਇਆ ਗਿਆ ਹੈਗਾ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਾਲ ਨਾਲ। ਪਰ ਸ਼ੰਭੂ ਬਾਰਡਰ ਦੀਆਂ ਜਿਹੜੀਆਂ ਸ਼ੰਭੂ ਬਾਰਡਰ ਦੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਸਟੇਜ ਪੱਟ ਦਿੱਤੀ ਹੈ। ਸ਼ੰਭੂ ਬਾਰਡਰ ਤੇ ਵੀ ਪਿਛਲੇ ਇੱਕ ਸਾਲ ਤੋਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਬੈਠੇ ਸੀ, ਤਾਂ ਇਹ ਤਸਵੀਰਾਂ ਜੋ ਪੁਲਿਸ ਦਾ ਅੱਜ ਪੂਰੇ ਦਾ ਪੂਰਾ ਐਕਸ਼ਨ ਦੇ।